ਇਹੋ ਜਿਹਾ ਤੂਫਾਨ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਲਿਆ, ਪਹਿਲੀ ਵਾਰ ਬਾਈ। ਬਾਪ ਮਿੱਤਰੋ, ਕੁਛ ਵੀ ਅੱਖਾਂ ਭਰ ਗਈਆਂ, ਕੁਛ ਨਹੀਂ ਦਿਖ ਰਿਹਾ। ਏ ਬਾਈ, ਬੱਲਾ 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 ਬੱਲਾ। ਹਾਂ, ਆ ਗਿਆ ਨਜ਼ਾਰਾ।
ਅੱਜ ਤਾਂ ਨਜ਼ਾਰਾ ਆ ਗਿਆ।
ਚਲੋ ਬਈ ਮਿੱਤਰੋ, ਲੈ ਵੀ ਅੰਬ ਅੰਬਾਂ ਕੰਨੀ ਨੂੰ ਹੋਈਏ ਹੁਣ।
ਸਾਰਿਆਂ ਕੋਲ ਜਿਹਨਾਂ ਜਿਹਨਾਂ ਦੇ ਨੇੜੇ ਤੇੜੇ ਅੰਬ ਆ ਨਾ ਜਿਹੜਾ ਜੀ, ਭੱਜ ਭੱਜ ਕੇ ਉਹ ਅੰਬ ਕੋਲ ਚਲੇ ਜਾਓ।
ਇਹਦਾ ਵੀਡੀਓ ਕੱਲ ਨੂੰ ਪੈਣੀ ਹੈ, ਜਦ ਤੱਕ ਤਾਂ ਖਬਰੇ ਅੰਬ ਵੀ ਨਹੀਂ ਰਹਿਣਾ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਗੋਗੀ ਤਾਂ ਲੁਕੇ ਹੀ ਪਿਆ ਅੱਜ। ਉਹ ਤੇਰਾ ਭਲਾ ਹੋ ਜੇ, ਉਹ ਤੇਰਾ ਭਲਾ ਹੋ ਜੇ। ਰੋਕ ਰੋਕ ਰੋਕ। ਉਹ ਆਹ ਬੰਦ ਕਰ ਫੋਨ, ਕੱਟ। ਆ ਜਗਾੜ ਦੇ ਕਿੱਥੋਂ ਲੈ ਆਇਆ ਇਹ? ਉਹ ਤੇਰਾ ਭਲਾ। ਸੈਡ Song, ਸਵੇਰੇ ਸਵੇਰੇ ਸੈਡ Song।
ਆਹ ਦੇਖ ਤੂੰ ਗਿਆ ਕਿੱਦਾਂ
ਹਾਂ, ਓ ਵਾਹ, ਇਹ ਸਾਲਾ ਇੱਕ ਤੋਂ ਇੱਕ ਕਰਤੱਬ ਕੱਢਦਾ ਏ। ਕਿੱਥੋਂ ਮਾਂਜੀ ਆ ਇਹ?
ਉਹ ਟੋਨੀ ਕੋਲ ਗਿਆ ਤਾਂ ਮੈਂ ਲਿਆ ਕੇ ਬੜਾ ਉਹ ਤੇ ਕਹਿੰਦੇ ਨੂੰ ਉਹਨੂੰ ਵੀ ਚਾਹੀਦਾ ਹੈ।
ਇੱਕੇ ਤਾਂ ਉਹਦੇ ਕੋਲ, ਦੂਆ ਕਿੱਥੇ ਆ? ਸਾਨੂੰ ਵੀ ਚਾਹੀਦਾ। ਹਾਂ, ਕਿਵੇਂ, ਕਿੱਧਰ?
ਉਹ ਪਰਲੇ ਨੂੰ
ਟੋਪੀ ਜੀ ਕਿੱਥੇ ਆ?
ਉਹ ਲੱਗੀ ਤੇਰੇ
ਕਿਹੜੀ ਟੋਪੀ ਪਰ ਚਲਾਉਣਾ ਹੈ?
ਤੇਰੇ ਵਾਲੀ ਫਿਰ ਚਲਾਉਣੀ ਨੂੰ ਬੰਦ ਕਰ ਦਵਾਂ।
ਇਹਨੂੰ ਬੰਦ ਕਰ ਦਿੰਦੇ, ਆਰਾਮ ਦਵਾਉਣਾ ਇਹਨੂੰ।
ਨਾਲੇ ਉਹ ਤੇ ਫਿੱਟ ਕਰ ਦੇਣਾ ਤੇ ਸਾਰੇ ਨਿਕਲ ਜਾਣਗੇ।
ਅੱਛਾ, ਉਹ ਥੱਲੇ ਤੱਕ ਅੱਜ ਸਾਰਾ ਪਲਾਂਟ। ਠੀਕ ਹੈ, ਆ ਜਾ ਮੜ ਜਾ, ਮੇਰੇ ਨਾਲ ਫਿੱਟ ਕਰਾ ਦੇ। ਲਿਆ ਕਿਹੜਾ ਠੀਕ ਚੱਲਦਾ ਹੈ ਸੈਡ Song। ਆ ਦੇਖੋ, ਇਹਦੀ ਕਰਾ ਦੀ ਕੱਲ ਟੌਪਲਿੰਗ ਨਾਲ ਸੈਟਿੰਗ ਕਰੀ ਸੀ। ਅੱਜ ਵਾਲੀ ਆਪਾਂ ਵੀਡੀਓ ਤੁਹਾਨੂੰ ਥੋੜੀ ਜਾਣਕਾਰੀ ਦਿੰਨੇ ਆ ਕਰਾ ਦੀ। ਹੁਣ ਐ ਨੱਬੇ ਡਿਗਰੀ ਤੇ ਚੱਲਦਾ ਹੋਊਗਾ। ਮੋੜ ਮਾੜੇ ਕਿਹੜਾ ਮੋੜ, ਛੇਤੀ ਮੋੜ, ਮੈਂ ਦਿਖਾਵਾਂ ਕਰਾ। ਹੁਣ ਕਰਾ ਦੇਖੋ, ਐ ਨੱਬੇ ਡਿਗਰੀ ਚੱਲਦਾ ਇਹ, ਤੇ ਬਕਟ ਹੈ ਜਿਹੜੀ ਉਹ ਸਾਈਡ ਪਰ ਨੂੰ ਮਿੱਟੀ ਵੀ ਨਹੀਂ ਛੱਡਦੀ। ਹੁਣ ਚੱਲਦਾ ਐ ਸਿੱਧਾ ਕਿ ਨਹੀਂ? ਹੁੱਕ ਬਾਈ ਇੰਚ ਪਰ ਆ ਪੂਰੀ। ਇਹ ਪੂਰਾ ਨੱਬੇ ਡਿਗਰੀ ਤੇ ਚਾਹੀਦਾ ਜਿਹੜਾ ਆਹ ਵਾਲਾ ਰਿਸੀਵਰ ਹੈ। ਵਰਕਿੰਗ ਦੋਨੇ ਸਾਈਡ ਨੂੰ ਐ ਸਹੀ ਆ। ਆ ਜਾ ਗਾਇਸ, ਕਰਾ ਦੇ ਕੰਮ
ਹਾਂ ਹਾਂ, ਹੋਰ ਗਾਇਸ ਕਿਵੇਂ ਆ? ਨਜ਼ਾਰੇ ਲੰਦਾ ਹੋਲੈਂਡ ਤੇ। ਮੈਂ ਜੋ ਮੈਂ ਉਹਦੇ ਗੇਅਰ ਪਾ ਪਾ ਕੇ ਥ- ਥੱਕਿਆ ਪਿਆ।
ਆਨਲਾਈਨ ਦੇ ਯਾਰ ਸਿਟਿੰਗ ਏਰੀਆ। ਬਾਕੀ ਜਿਹੜਾ ਤੇਰੇ ਕੋਲ ਜਗਾੜ ਦਾ ਬੜਾ ਸੋਹਣਾ ਯਾਰ, ਆ ਦਿਖਾਈ ਕੱਢੀ ਮੜ ਜਾ।
ਨਹੀਂ ਦਿਖਾਉਣਾ ਫੇਰ ਮੈਨੂੰ ਪਤਾ ਮੁੜ ਕੇ ਫਿਰ ਇਹ ਉਹਦਾ ਹੀ ਹੋ ਜਾਣਾ ਨਾ ਜਿਹਦੇ ਚ- ਜਿਹਨੇ ਪਾ ਲਿਆ ਗਲ 'ਚ।
ਉਹ ਨਹੀਂ, ਕੋਈ ਗੱਲ ਨੀ। ਗੋਪੀ, ਇੱਕ ਲੈ ਲੈ, ਦੂਏ ਹਾਈ ਦਾ ਹਜ਼ਾਰ ਕੇ ਚੱਕਰਾਂ ਤੇ ਦੇਖੇ ਨੇ ਕੁੜਕੁੜ ਕਰਦੇ ਨੇ ਚਲੀ ਜਾਣੇ।
ਲੈ ਦੇਖ ਲੈ, ਲਾ ਕੇ ਦੇਖ ਲੈ।
ਮੀਟਰ ਦਿਖਾ ਦੇ ਇੱਧਰ। ਮਗਰਾੜ ਤੇ ਬੈਠ ਆ ਕੇ, ਮਗਰਾੜ ਤੇ ਬੈਠ ਜਾ।
ਦੇਖ ਭਰ ਗਿਆ ਕਰਾ, ਦੇਖ ਪਿੱਛੇ ਹੈ ਕੋਈ ਆਵਾਜ਼ ਬੂਝ ਫਰਕ ਨਹੀਂ।
ਹਾਂ,
ਗਿਆਰਾਂ ਸੌ ਚੱਕਰਾਂ ਤੇ ਹਜ਼ਾਰ ਜਾਣਾ
ਲਾ ਕੇ ਦੇਖ ਉਹਨੂੰ, ਸ਼ੀਸ਼ੇ ਪਰ ਹੱਥ ਲਾ, ਨਜ਼ਾਰਾ ਦੇਖੀ ਕਿੰਨਾ ਆਉਂਦਾ। ਠੰਡਿਆ ਰੱਖਦਾ ਐ, ਲੱਗਦਾ ਮੌਸਮ ਵੀ ਦੁਪਹਿਰਾ ਹੈ ਉਹ ਨਹੀਂ ਸਾਲਾ।
ਆਇਓ ਨਹੀਂ।
ਹੋਰ
ਤੂੰ ਟਰੈਕਟਰ ਦੱਸ ਵੀ ਖਿਚਾਈ ਕਰਦਾ ਕਿ ਨਹੀਂ ਕਰਦਾ?
ਪੂਰਾ ਪੂਰੀ
ਇਹ ਤਾਂ ਬਾਲਾ ਘੈਂਟ ਓਏ ਬਾਬੇ, ਬਾਬੇ ਐਨ ਬੱਦਲ ਕਿੰਨਾ ਹੋ ਗਿਆ ਇੱਕ ਲੱਖ ਤੇ।
ਆ ਦੇਖਿਆ,
ਉਹ ਆ ਬਗਾ ਆ ਬਗਾ ਜਾ ਜੋਗੀ ਘੁੜਕਦੂਲਾ ਆ ਇਹ
ਬਹੁਤ ਘੈਂਟ ਸਿਸਟਮ ਆ। ਮੂੰਹ ਪਰ ਆ, ਮੱਥੇ ਪਰ ਦੂਆ ਪਰਨਾ ਲਵੇਟ ਲਵੇ, ਕਰਦਾ ਪੈਂਦਾ ਹੀ ਨਹੀਂ।
ਹਨਾ। ਤੇ ਬਾਕੀ ਬਈ ਅੱਜ ਕਰਾ ਦੀਆਂ ਗੱਲਾਂ ਥੋੜੀਆਂ ਕਰਨੀਆਂ ਤੁਹਾਡੇ ਨਾਲ ਲੇਜ਼ਰ ਦੀਆਂ, ਕਿਉਂਕਿ ਉਦਣ ਤਾਰ ਦਾ ਫਲਟ ਦਾ ਤੇਰੇ ਕੋਲ ਕੀ ਇਸ਼ੂ ਦਿਖਾ ਰਿਹਾ ਤਾਂ
ਬੈਟਰੀ ਡਾਊਨ, ਬੈਟਰੀ ਨੇ।
ਬੈਟਰੀ ਡਾਊਨ ਜਿਹੜੀ ਬਈ ਲੱਗਦੀ ਆ ਆਪਣੀ ਟਰਾਂਸਮੀਟਰ ਨੂੰ ਤਾਰ, ਉਹ ਇੱਕ ਸਪੇਅਰ ਬਣਾ ਕੇ ਰੱਖਿਆ ਕਰੋ ਆਪਣੇ ਕੋਲ।
ਹਾਂ
ਹੁਣ ਸਾਡਾ ਕੀ ਅਸੀਂ ਸਪੇਅਰ ਬਣਾਈਆਂ ਵੀਆਂ ਨੇ ਆਪਣੇ ਕੋਲ। ਬਾਈ ਚਾਂਸ ਉਹ ਪਿੰਨ 'ਚ ਪ੍ਰੋਬਲਮ ਹੁੰਦੀ ਹੈ, ਚੱਕ ਕੇ ਆਪਾਂ ਆਪਣੀ ਟੋਪੀ ਜੀ ਲੈ ਜਾਂਦੇ ਆ ਹਨਾ, ਟੋਪੀ ਜੀ ਲੈ ਜਾਂਦੇ ਆ ਬਾਈ ਸਾਡੀ ਟੋਪੀ 'ਚ ਫਲਟ ਹੋ ਗਿਆ, ਕੈਲੀਬ੍ਰੇਸ਼ਨ ਨਹੀਂ ਸਹੀ, ਜਾਂ ਕਈ ਵਾਰ ਕੀ ਹੁੰਦਾ ਕਰੰਟ ਵੱਧ ਘੱਟ ਹੋਣ ਲੱਗ ਜਾਂਦਾ, ਟੋਪੀ ਵਾਰ-ਵਾਰ ਚੱਲ ਜਾਂਦੀ ਹੈ, ਖੜ ਜਾਂਦੀ ਹੈ, ਚੱਲ ਜਾਂਦੀ ਹੈ, ਖੜ ਜਾਂਦੀ ਹੈ, ਉਹਦਾ ਨੁਕਸਾਨ ਹੁੰਦਾ ਉਹਨੂੰ ਹਨਾ।
ਹਾਂ, ਨੁਕਸਾਨ।
ਤੇ ਬਾਕਟ ਦੀ ਤੁਹਾਨੂੰ ਜਾਣਕਾਰੀ ਦੇ ਦਿੱਤੀ, ਕਰਾ ਕਰਾ ਦੀ ਹੈ। ਬਾਕਟ ਦੀ ਕੀ ਹੈ, ਮਾੜੀ ਮੋਟੀ ਟੌਪ ਲਿੰਕ ਨਾਲ ਇੰਨੀ ਕੁ ਉਹਦੀ ਸੈਟਿੰਗ ਪੈਂਦੀ ਆ ਬਾਈ।
ਹਾਂ,
ਜੇ ਕੋਈ ਵੀਰ ਕਹਿੰਦਾ ਵੀ ਹੈ ਨਾ ਵੀ ਟੌਪਲਿੰਗ ਨਾਲ ਫਰਕ ਨਹੀਂ ਪੈਂਦਾ, ਫਰਕ ਪੈਂਦਾ।
ਬਹੁਤ
ਇਹੋ ਜਿਹੇ ਖੇਤ ਦੇ ਵਿੱਚ ਦਿਖਾ ਦੇ, ਇਹੋ ਜਿਹੇ ਖੇਤ 'ਚ ਫਰਕ ਪੈਂਦਾ। ਉਹਦਾ ਫਰਕ ਪੈਂਦਾ ਜਿੱਥੇ ਕਵਾੜ ਬਹੁਤ ਹੈ, ਜਿੱਥੇ ਕਵਾੜ ਬਹੁਤ ਹੈ ਤਾਂ ਉਹਦੇ 'ਚ ਕੀ ਕਾਰਨ ਹੁੰਦਾ ਵੀ ਉਹ ਨਾ ਫਿਰ ਛੱਡਦੀ ਨਹੀਂ ਮਾਲ, ਬਾਕਟ ਨਾ ਮਾਲ ਨਹੀਂ ਛੱਡਦੀ ਹੈ ਉੱਥੇ, ਫਿਰ ਉਹਦਾ ਨੁਕਸਾਨ ਵੀ ਹੈ।
ਛੱਡਦੇ ਨੀ।
ਚੱਕਣਾ ਤਾਂ ਇਹਨੇ ਹੈਗਾ ਘੜੀਸ ਲੈਣਾ ਹੈ, ਘੜੀਸਾਂ ਪਾ ਦੇਣਾ, ਜਦੋਂ ਉਹਨੇ ਛੱਡਣ ਲੱਗਣਾ ਉਹਨੇ ਕਰਾ ਨੇ ਛੱਡਣਾ ਨਹੀਂ, ਕਿਉਂਕਿ ਉਹਦੀ ਮੜਾਈ ਉਹ ਇੰਨੀ ਜ਼ਿਆਦਾ ਕਰ ਦੇਣੀ ਆਪਾਂ ਨੇ।
ਹਾਂ
ਬਾਕਟ ਐ ਸਿੱਧੀ ਜਿਹੀ ਰਹੇ ਵੀ ਮਾਲ ਪੱਟੇ ਵੀ ਇਹਦੀ ਸ਼ੇਪ ਉਹ ਹਿਸਾਬ ਨਾਲ ਹੁੰਦੀ ਹੈ, ਟੱਕ ਬਣਾਏ ਹੋਏ ਹੁੰਦੇ ਆ ਇਹਦੇ ਚ ਬਾਕਟ 'ਚ। ਤੇ ਜਦੋਂ ਛੱਡਣੀ ਹੈ ਤਾਂ ਮਿੱਟੀ ਤਿਲਕ ਕੇ ਥੱਲੇ ਵੀ ਜਾਵੇ, ਜੇ ਉਹਨੂੰ ਜ਼ਿਆਦਾ ਇਹ ਤਿੱਖੀ ਕਰ ਦਾਂਗੇ ਥੱਲੇ ਤੋਂ ਤਾਂ ਮਿੱਟੀ ਨੇ ਤਿਲਕ ਕੇ ਥੱਲੇ ਨਹੀਂ ਜਾਣਾ ਉਹਦੇ ਤੋਂ, ਠੀਕ ਹੈ ਨਾ। ਇਹ ਛੋਟੀ ਛੋਟੀਆਂ ਬਹੁਤ ਕਾਰਨ ਹੁੰਦੇ ਆ ਇਹਦੇ। ਤਾਰਾਂ ਥੱਲੇ ਪ੍ਰੋਬਲਮ ਛਿੜਦੀ ਹੈ, ਕਿਤੇ ਨਹੀਂ ਵੀ ਛਿੜਦੀ। ਕਈ ਵਾਰ ਟੋਪੀ ਸਿਖਰ ਦੁਪਹਿਰੇ 'ਚ ਟੈਂਪਰੇਚਰ ਹਾਈ ਟੈਂਪਰੇਚਰ ਤੇ ਹੋ ਜਾਂਦੀ ਹੈ, ਉੱਥੇ ਤਾਰਾਂ ਵੀ ਨਹੀਂ ਹੁੰਦੀਆਂ, ਉੱਥੇ ਵੀ ਸਮੱਸਿਆ ਛਿੜਦੀ ਹੈ।
ਹਾਂ,
ਇੰਨਾ ਕੋਈ ਘਾਬਰਨ ਵਾਲੀ ਗੱਲ ਨਹੀਂ ਹੈ, ਤਾਰਾਂ ਥੱਲੇ ਸਾਰੇ ਹੀ ਕਰਦੇ ਆ। ਕੋਈ ਕੰਪਨੀ ਜਿੰਨਾ ਮਰਜ਼ੀ ਕਹੇ ਵੀ ਸਾਡੇ ਵਾਲਾ ਕਰਦੀ ਨਹੀਂ, ਸਾਡੇ ਵਾਲਾ ਕਰਦੀ ਨਹੀਂ, ਸਾਰੇ ਹੀ ਕਰਦੇ ਆ ਬਾਈ।
ਪਹਿਲੇ ਦੋ ਕੁ ਦਿਨ ਨਹੀਂ ਕਰਦੇ, ਬਾਕੀ ਬੋਂਦੜ ਲੱਗ ਜੇ ਜਾਂਦੇ ਆ ਬੋਂਦੜ।
ਬਾਕੀ ਦਾ ਬਸ ਫਿਰ ਦੋਤੀ ਸਾਰੇ ਲੈ ਜਾਂ ਫਿਰ ਦੋਤੀ ਦਾ ਭਾਜਾ ਮਾਰ।
ਉਹ ਉੱਥੇ ਛੱਡਿਆ ਮੈਨੂੰ ਹੁਣ ਖੁੰਝੇ ਪਰ ਜਾਇਆ, ਛੱਡ ਕੇ ਆ ਹੁਣ
ਮੈਂ ਉਹ ਵਿੱਚ ਨਹੀਂ ਜਾਣਾ ਨਹੀਂ ਨਹੀਂ ਮੈਂ ਤਾਂ ਇੱਧਰੋਂ ਸ਼ੁਰੂ ਕਰਦਾ।
ਬਾਈਪਾਸ ਛੱਡ ਕੇ ਆ।
ਨਾ ਨਾ ਉੱਥੇ ਨਹੀਂ ਮੈਂ ਜਾਣਾ, ਮੇਰਾ ਥੱਲੇ ਤੇ ਕਲਿੱਪ ਲੈ ਲੈ ਇੱਕ।
ਸਹੀ ਹੈ ਬਾਈ।
ਬਾਈ ਮੇਰੇ ਤੋਂ ਘੰ ਘੰਟਾ ਕੁ ਲੇਟ ਆਇਆ ਤਾਂ ਮੈਂ ਪਹਿਲਾਂ ਉਹ ਟੋਪੀ ਫਿੱਟ ਕਰੀ, ਉਹ ਸਾਹਮਣੇ ਲੱਗੀ ਹੋਈ ਹੈ ਦੇਖੋ। ਫਿਰ ਉਹ ਉੱਥੇ ਛੱਡ ਕੇ ਫਿਰ ਆਹ ਟੋਪੀ ਫਿੱਟ ਕਰੀ। ਫਿਰ ਇਹ ਆ ਗਿਆ ਬਾਈ, ਕਹਿੰਦਾ ਵੀ ਆਹ ਫਿਰ ਟੋਪੀ ਲਾਉਣੀ ਆ। ਮੈਂ ਕਿਹਾ ਚੱਲ ਇਹਨੂੰ ਚਲਾ ਲਾ। ਉਹ ਆਪਣਾ ਖੜਾ ਬੈਲੀ। ਬੈਲੀ ਚੱਲਦਾ ਸਹੀ ਆ, ਦਿੱਕਤ ਥੋੜੀ ਜਿਹੀ ਕਦੇ ਕਦੇ ਨਾ ਵੀ ਜੇ ਹਾਈ ਲੋ ਮੀਡੀਅਮ ਹੁੰਦਾ ਫੇਰ ਨਜ਼ਾਰਾ ਹੋਰ ਆ ਜਾਣਾ, ਤਾਂ ਗੇਅਰ ਸਪੀਡਾਂ ਜ਼ਿਆਦਾ ਮਿਲ ਜੰਨੀ ਹੈ। ਹੁਣ ਇਹਦੇ ਚ ਦੋਵਾਂ 'ਚ ਚੱਲਦਾ ਇਹ, ਜਾਂ ਚੌਥੇ ਲੋ 'ਚ ਜਾਂ ਦੂਏ ਹਾਈ 'ਚ। ਜੇ ਪਹਿਲਾ ਹਾਈ ਲਾਉਂਦੇ ਆ ਫਿਰ ਤੋਰਾ ਨਹੀਂ ਹੈਗਾ, ਤੀਆ ਲੋ ਲਾਉਂਦੇ ਆ ਫਿਰ ਵੀ ਤੋਰਾ ਨਹੀਂ ਹੈਗਾ। ਉਹਨਾਂ 'ਚ ਚੱਲ ਆਏਂ ਆ ਵੀ ਦਬਦਾ ਨਹੀਂ ਹੈਗਾ। ਚੌ ਪਹਿਲੇ ਹਾਈ 'ਚ, ਦੂਏ ਹਾਈ 'ਚ, ਚੌਥੇ ਲੋ 'ਚ ਜੇ ਜ਼ਿਆਦਾ ਭਰ ਜਾਵੇ ਫਿਰ ਊਂ ਦਬ ਜਾਂਦਾ ਇਹ। ਚੱਲ ਵਧੀਆ ਚੱਲਦਾ, ਪਰ ਊਂ ਕਚਾਈ ਕਰੀ ਜਾਂਦਾ। ਮੈਂ ਮੂਰੇ ਮੂਰੇ ਸੁਹਾਗਾ ਮਰਾਤਾ, ਮਾੜਾ ਜਿਹਾ ਟਾਇਰ ਜਿਹਾ ਖੜਨ ਲੱਗ ਗਿਆ। ਸਹੀ ਮਰੀ ਜਾਂਦਾ ਜ਼ੋਰ ਵਧੀਆ।
ਲੱਸੀ ਆਈ ਹੈ ਗੋਗੀ।
ਸਹੀ ਆ, ਦੋ ਕਿੱਲਿਆਂ ਦੀ ਬਹਾਈ ਆ ਮੇਰੇ ਕੋਲ।
ਇਹ ਕਦੀ ਉਧਰੋਂ ਕਿਤੇ ਸੌਂ ਜਵੇਂ ਜਾਂਦਾ ਜਾਂਦਾ ਹੀ।
ਜਾਣ ਲੱਗੇ ਨਹੀਂ ਸੌ ਜਾ ਕਰਨਾ, ਆਉਣ ਲੱਗੇ ਨਹੀਂ ਜਾਇਆ ਕਰਨਾ।
ਆਓ ਲੈ ਫੜ, ਤੈਨੂੰ ਤਾਂ ਵੱਧ ਪਿਲਾਉਂਗਾ ਮੈਂ ਥੋੜੀ ਜਿਹੀ, ਤੈਨੂੰ ਨੀਂਦ ਆਵੇ। ਹੂੰ
ਜੇ ਤਾਂ ਮਿੱਠੀ ਹੋਈ ਫਿਰ ਤਾਂ ਨਜ਼ਾਰਾ ਆ ਜਾਣਾ।
ਨਾ ਦੂਈ ਆ, ਖੱਟੀ ਆ। ਪਹਿਲਾਂ ਤੁਸੀਂ
ਹਾਂ ਹਾਂ ਪੀਊਗਾ ਬਾਈ ਵੀ, ਇਹਨੂੰ ਵੀ ਤਾਂ ਨਾਲੇ ਸੁਲਾਉਣਾ ਹੁਣ ਆਪਾਂ ਜਦੋਂ ਇਹ ਸੌਂ ਗਏ।
ਕਿਤੇ ਕਿਤੇ ਬੈਠੇ ਦੇਖੀ ਜਾਵੇ ਮੋਟਰ ਤੇ ਹੈ ਵੀ ਉਹ ਗੋਗੀ ਦੇ ਵਿਚਲੀ ਅੱਖਾਂ ਗੋਗੀ ਉੱਠ ਖੜਿਆ।
ਇਹਨੂੰ ਵੀ ਤਾਂ ਨਾ। ਮੇਰੇ ਤਾਂ ਅੱਖਾਂ ਦਿਖਣੀਆਂ ਨਹੀਂ, ਮੇਰੇ ਤਾਂ ਕਾਲਾ ਜਿਹਾ ਲੱਗਿਆ ਵਾ ਉਹ।
ਚੱਲ ਸਾਲਾ ਦਿਖੂਗਾ ਤਾਂ ਸਹੀ ਵੀ ਟਰੈਕਟਰ ਲੈ ਕੇ ਪਹੀ ਚ ਚੜ ਗਿਆ। ਕੋਈ ਨਹੀਂ,
ਉਹ ਪਾਈਪਲਾਈਨ ਉਧਰ ਵੀ ਆ ਵਹੀ ਨਾਲ ਨਾਲ ਸਾਰੇ ਕਿਤੇ।
ਸਾਰੇ ਵੀਰੇ ਹਸਦ ਉਹ ਦੱਬ ਲੱਗੇ ਆਉਣਾ ਕਿਤੇ ਮਾੜਾ ਜਿਹਾ।
ਉਹ ਉਹ ਇੰਨਾ ਇੰਨਾ ਕਿ ਛੱਡਣਾ ਪੈਣਾ ਫਿਰ। ਮੈਂ ਉਦੋਂ ਵੀ ਛੱਡਿਆ ਉਹ ਪਾਈਪਲਾਈਨ ਗਾਹ ਨਾਲ ਲੱਗਦੀ ਆ ਫਿਰ ਉਹ ਜਾ ਕੇ।
ਛੱਡ ਦੀ, ਕੋਈ ਚੱਕਰ ਨਹੀਂ, ਛੱਡ ਦੀ। ਉਹ ਮਸ਼ੀਨ ਦੇ ਫਾਲੇ ਵੀ ਟੁੱਟ ਜਾਣ। ਛੱਡ ਦੀ, ਕੋਈ ਚੱਕਰ ਨਹੀਂ, ਛੱਡ ਦੀ।
ਛੇਤੀ ਕਰ ਗੋਗੀ, ਗਲਾਸ ਇੱਕ ਹੋਰ ਮਾਰ।
ਉਹਨਾਂ ਨੇ ਡੂੰਗੀ ਨਹੀਂ ਦੱਬੀ ਹੋਈ ਪਾਈਪਲਾਈਨ ਹੈ।
ਯਾਰ ਉਹ ਪਾਣੀ ਨਾ ਉਹ ਪਿੰਡ ਦਾ ਟੋਬੇ ਦਾ ਆਂਦਾ ਏ, ਉੱਪਰੇ ਦੱਬੀ ਵੀ ਆ।
ਇਹ ਤੁਹਾਡੀ ਚੋਲਟੀ ਖੇੜੀ ਦੀ ਜ਼ਮੀਨ ਹੈ ਇਹ?
ਚੋਟੀ ਖੜੀ ਆ ਜਾਂਦੀ ਵੀਰੇ।
ਬਰਾਸ ਪਤਾ ਪਤਾ ਲੱਗੇ ਪਿੱਛੇ।
ਬਰਾਤ ਪਿੱਛੇ ਰਹਿ ਗਿਆ ਆ।
ਇਹ ਇਹ ਤੁਹਾਡੇ ਨਾਲ ਬੰਨਾ ਫਿਰ ਕਿਹੜਾ ਸਿੰਧੜਾ ਦਾ ਆ ਜਾਂਦਾ?
ਨਾ ਵੀਰੇ, ਸਾ ਉਹ
ਹਾਂ,
ਉਹ ਸਿੰਧੜਾ ਨਹੀਂ ਆ ਗਿਆ ਪਿੰਡ ਸਿੰਧੜਾ
ਪੈਣੀ ਦਾ ਗਿਆ ਸਿੰਧੜਾ ਪਰਾਂ ਏ ਆ, ਸਾਡੇ ਪਿੰਡ ਦੀ ਜ਼ਮੀਨ ਹੈ ਇੱਧਰ ਨੂੰ ਵੀ।
ਤੁਹਾਡੇ ਪਿੰਡ ਦੇ ਨਾਲ ਫਿਰ ਬੰਨਾ ਕਿਹੜੇ ਪਿੰਡ ਦਾ ਲੱਗਦਾ? ਇੱਧਰ ਨੂੰ, ਇੱਧਰ ਨੂੰ ਕਿਹੜੇ ਪਿੰਡ ਦਾ ਬੰਨਾ ਲੱਗਦਾ?
ਕਿ ਉਹ ਸਿੰਧੜਾ ਦਾ ਪਰਲੇ ਪਾਸੇ।
ਹਾਂ, ਸਿੰਧੜਾ ਦਾ ਆ ਗਿਆ।
ਉਹੀ ਆ ਉੱਥੇ ਅੰਕਲ ਦੇ ਕਿੱਲੇ ਕਰਕੇ ਆਏ ਆਪਾਂ ਉਹ
ਹਾਂ,
ਹਾਂ ਹਾਂ ਹਾਂ,
ਸਾਹਮਣੇ।
ਉਹ ਵੀ ਆਪਣੇ ਉਹ ਹੈ ਗਾਹਕ ਹੈ ਉਹ।
ਅੱਛਾ ਅੱਛਾ,
ਅੱਛਾ ਅੱਛਾ, ਤੇਜੀ ਵੀਰੇ ਨਹੀਂ
ਉਹ ਕਣਕ ਕੁਣਕ ਵੱਢਦੇ ਉਹਨਾਂ ਦੀ। ਹਾਂ ਹਾਂ ਹਾਂ, ਤੇਜੀ ਬਾਈ।
ਠੀਕ ਹੈ। ਆ ਬਹੁਤ ਯਾਰ, ਉਹਦਾ ਕਿੰਨਾ ਹੋ ਗਿਆ
ਇਹ ਕਿਵੇਂ ਕਰੇ?
ਪਤਾ ਨਹੀਂ, ਪਾਣੀ ਪੂਣੀ ਲਾਉਣਾ।
ਸਰਾਣਾ ਗਿੱਲਾ ਹੋਣਾ ਤੇਰਾ, ਸਰਾਣਾ ਦਿੱਤਾ ਹੋਈ ਜੇ।
ਹੂੰ ਸੈੱਟ ਕੰਮ ਬਸ ਹੁਣ ਐਨ ਦਿਖਾ ਦੇ ਤਜਰਬੇ ਫਿਰ, ਠੀਕ ਹੈ ਨਾ ਆਪਣੇ ਵੀ ਗੋਗੀ ਲੇਜ਼ਰ ਚਲਾਇਆ ਤਾ।
ਇਹਨਾਂ ਨੇ ਆ ਉੱਪਰੇ
ਮਾੜੀ ਜੀ ਬਾਜ ਹੋਰ ਵਧਾ ਲਾਂਗੇ ਡੈਕ ਦੀ, ਜੇ ਨੀਂਦ ਆਉਣ ਲੱਗੀ।
ਉੱਪਰੇ ਦੱਬੀ ਵੀ ਆ ਸਾਲਿਆਂ ਨੇ, ਉੱਥੇ ਕਿਹਾ ਤਾਂ ਸੀ ਨੇ ਵੀ ਹਾਂ ਆ ਮਸ਼ੀਨ ਦਾ ਪਾਨੇ
ਉੱਪਰ ਆ ਸਾਲਿਆਂ ਨੇ ਜਮਾ ਹੀ ਤੇ
ਹਾਂ ਬਾਈ ਦੀ ਪਾਈਪਲਾਈਨ।
ਆ
ਅੱਛਾ
ਪਾਈਪਲਾਈਨ ਤਵੀਆਂ ਵੀ ਚੜੀਆਂ ਹੋਈਆਂ ਇਹਨਾਂ ਦੀਆਂ।
ਜਮੀ ਉੱਪਰ ਵੀ ਆ।
ਫਿਰ ਪਾਈਪਲਾਈਨ ਤਾਂ ਖਰਾਬ ਕਰਤੀ ਹੋਣੀ ਫਿਰ ਉਹ ਤਵੀਆਂ ਨੇ।
ਅਸੀਂ ਨਾ ਨਾ
ਨਾ ਨਾ, ਰਿੰਗ ਫਾਸ ਦਿੰਦੇ ਆ ਜਿਹੜੇ ਹੁਣ ਦੂਰ ਦੂਰ ਪਾ ਕੇ ਰਿੰਗ ਨਹੀਂ ਪਾਏ ਹੋਏ, ਉਹ ਰਿੰਗ ਫਾਸ ਦੇ ਸਾਲੇ ਕਰਾ।
ਹਾਂ ਹਾਂ ਹਾਂ
ਮੈਂ ਤਾਂ ਫਿਰ ਇੰਨੀ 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 ਜਗ੍ਹਾ
ਕੱਲੇ ਕੱਲੇ ਪੈ
ਤੂੰ ਛੱਡ
ਛੱਡ।
ਕਿੱਲੇ ਦਾ ਨਾ ਪਾਣੀ ਪਾਣੀ ਨਿਕਲ ਜਾਂਦਾ ਏ।
ਦੇ ਉਹਦੀ ਪਾਈਪਲਾਈਨ ਵਾਲੀ ਜਗ੍ਹਾ।
ਇਹ ਕਿੱਲਿਆਂ ਦਾ ਸਾਰਾ ਉੱਧਰ ਨੂੰ, ਉਹਨਾਂ ਦਾ ਦੋਵਾਂ ਦਾ ਉੱਧਰ ਨੂੰ, ਉਹਨਾਂ ਦਾ ਉੱਧਰ ਨੂੰ।
ਅੱਛਾ, ਪਾਈਪਲਾਈਨ 'ਚ ਘੇਰ ਦਿੰਦੇ ਆ
ਉਹ ਕਿਤੇ ਉੱਪਰ ਵਾਲੀ ਪੱਟ ਅਸੀਂ
ਪਾਵਨਾਂ ਚ ਭੰਨ ਕੇ ਗਿਰ ਦਿੰਦੇ,
ਭੰਨ ਕੇ, ਫੇਰ ਫੇਰ ਥੈਲਾ ਲਾ ਦਿੰਦੇ ਆ।
ਬਾਅਦ ਚ ਥੱਲੇ ਉੱਪਰ ਆ ਕੇ ਬਸ ਮਿੱਟੀ ਪਾ।
ਤੇਰੇ ਥੈਲੇ 'ਚ ਮੈਂ ਚੱਕ ਲਿਆ ਉੱਤੇ ਤੇ ਦੋ।
ਹੋ ਗਿਆ ਬੱਦਲ ਜਾ। ਮਾ ਨੇਰੀ ਦਾ ਧਿਆਨ ਰੱਖੀ, ਨੇਰੀ ਦਾ ਵੀ। ਲਓ ਜੀ ਪ੍ਰਸਾਦੇ ਪ੍ਰਸੂਦੇ ਛਕ ਲਏ। ਮਾ ਨੇਰੀ ਦਾ ਵੀ ਧਿਆਨ ਰੱਖੀ, ਕਈ ਵਾਰ ਐ ਵੀ ਨੀਂਦ ਨੂੰਦ ਆ ਜਾਂਦੀ ਹੈ ਚਲਾਉਂਦਿਆਂ ਨੂੰ। ਉਹ ਆ ਜਗਾੜ ਜਿਹਾ ਮੈਨੂੰ ਵੀ ਲਾ ਕੇ ਦੇ ਕੱਲ ਨੂੰ ਆਹ। ਲਓ ਭਾਈ ਮੌਸਮ ਬੜਾ ਜ਼ੁਲਮੀ ਹੋ ਗਿਆ ਕੰਮ। ਆਹ ਠੰਡਾ ਜਿਹਾ ਰਹੇ ਨਾ ਸਵੇਰ ਤੇ ਸ਼ਾਮ ਤੱਕ, ਮੈਂ ਕਹਿੰਦਾ ਫਿਰ ਤਾਂ ਚਾਹੇ ਰੋਟੀ ਖਾਣ ਵੀ ਉੱਪਰੇ ਬਸ ਲਿਆ ਦੇ, ਰੋਟੀ ਵੀ ਉੱਪਰੇ ਖਾ ਲਾਂਗੇ ਬਸ ਦੋ ਮਿੰਟ ਦੇ ਵਿੱਚ। ਅੱਜ ਤਾਂ ਡੇਢ ਘੰਟਾ ਰੈਸਟ ਕਰੀ ਅੱਜ ਪੂਰੀ ਮੈਂ ਗੋਗੀ ਨੇ ਦੋਨਾਂ ਨੇ ਅੱਜ, ਤੇ ਸ਼ਾਮ ਤੱਕ ਚੱਲਣਾ, ਰਾਤ ਰਾਤ ਹੋ ਜਾਣੀ, ਹਨੇਰਾ ਹੋ ਜਾਣਾ ਚੰਗਾ। ਚੱਲੂ ਜੱਗਾ ਪੂਰਾ। ਹੁਣ ਲਾਉਨੇ ਗਾਣੇ ਗੁਣੇ, ਬੱਬੂ ਮਾਨ ਸਾਹਿਬ ਨੂੰ ਬੁਲਾਉਨੇ ਆ ਹੁਣ, ਉਹਨਾਂ ਦਾ ਕੱਲੋਂ ਕੱਲਾ Song repeat ਤੇ ਚੱਲੂ ਹੁਣ। ਸੋ ਠੀਕ ਹੈ ਜੀ। ਬੱਲਾ ਬੱਲਾ ਬਈ, ਤੂਫਾਨ ਨੇ ਅੱਜ ਬੰਬ ਬੁਲਾਤੀ ਬੰਬ। ਕੰਮ ਵੀ ਐਨ ਟਾਈਮ ਦੀ ਟਾਈਮ ਹੀ ਨਿਬੜਿਆ, ਪੂਰਾ ਟਾਈਮ ਜਿੱਤੇ ਨਿਬੜਿਆ। ਖੇਤਾਂ ਦੀ ਬਣਾਤੀ ਚੰਗੀ। ਉਹ ਦੇਖੋ ਸਫੈਦੇ ਕਿਉਂ ਕਰੇ ਪਏ ਆ ਟੇਢੇ ਕਿ ਨਹੀਂ ਕਰਤਾ ਟਰੈਕਟਰ ਸਾਫ ਐਨ। ਗੋਗੀ ਇੱਥੋਂ ਪੱਟ ਕੇ ਉਹ ਪਿੰਡ ਦੇ ਪਰਲੇ ਪਾਸੇ ਚਲੇ ਗਿਆ ਤਾਂ ਉਰੇ ਆ ਕੇ ਤੇ ਸੱਤ ਅੱਠ ਕਿੱਲੇ ਸਾਡੇ ਇਕੱਠੇ ਸੀ ਨੇ ਪਹਿਲਾਂ। ਹਵਾ ਠੰਡੀ ਚੱਲਦੀ ਹੈ ਪੂਰੀ, ਮਤਲਬ ਮੀਂਹ ਪਿਆ ਹੋਊਗਾ ਕਿਤੇ। ਬੱਲਾ ਬੱਲਾ ਹਵਾ ਤੱਕ ਕਿਵੇਂ ਮਾਰ ਰਹੀ ਹੈ। ਇਹੋ ਜਿਹੇ ਜਦੋਂ ਬਾਈ ਆਪਣੀ ਇਹ ਚੀਜ਼ ਦੀ ਨਾ ਚੇਤਾਵਨੀ ਰੱਖਿਆ ਕਰੋ, ਵਾਰਨਿੰਗ ਪੂਰੀ। ਜ਼ਿਆਦਾਤਰ ਮੈਨੂੰ ਇਹ ਚੀਜ਼ ਦਾ ਹੁੰਦਾ ਜਦੋਂ ਬੱਦਲ ਜਾਂ ਉੱਠਾ ਮਾਰਨ ਵਾਲੇ ਫੋਨ ਕਰਕੇ ਪੁੱਛ ਲੈਂਦਾ ਪਹਿਲਾਂ ਹੀ ਵੀ ਕਿਵੇਂ ਆ ਸਿਸਟਮ, ਮਾਹੌਲ ਮਾਹੌਲ ਕਿਵੇਂ ਆ। ਪਤਾ ਹੁੰਦਾ ਨਾ ਵੀ ਕਿੱਧਰੋਂ ਹਨੇਰੀ ਬੱਦਲ ਕਿੱਧਰੋਂ ਉੱਠਿਆ, ਕਿੱਧਰੋਂ ਆਉਣ ਦੇ ਚਾਂਸ ਹੈ। ਅੱਜ ਸਾਨੂੰ ਚਾਂਸ ਜ਼ਿਆਦਾ ਇੱਧਰੋਂ ਤੇ ਉੱਤਰ ਦਿਸ਼ਾ ਵੱਲ ਤੋਂ ਹੈ, ਪਰ ਇੱਧਰੋਂ ਨਹੀਂ ਆਇਆ, ਪੂਰਬ ਤੋਂ ਮੁੜੀ ਹੈ। ਮਤਲਬ ਚੜ੍ਹਦੇ ਕਿ ਨਹੀਂ ਤੇ ਹੋਇਆ ਕੰਮ, ਜਿੱਧਰੋਂ ਸੂਰਜ ਚੜ੍ਹਦਾ ਉੱਧਰੋਂ ਹੋਇਆ ਕੰਮ।
ਬਿੱਗ ਬ੍ਰਦਰਾਂ ਦਾ ਡੈਕ ਮੇਰੇ ਵੀਰੋ, ਇਹ ਬੜਾ ਸੋਹਣਾ ਚੱਲਦਾ ਬਈ, ਆਨੰਦ ਆਉਂਦਾ ਪੂਰਾ, ਐਨ ਬੜੀ ਮਿੱਠੀ ਮਿੱਠੀ ਆਵਾਜ਼ ਆ। ਤੇ ਆਪਾਂ ਸਮਾਨ ਤੇ ਰੱਖ ਲਿਆ, ਹੁਣ ਚੱਲਦੇ ਹਾਂ ਗੋਗੀ ਦੇ ਕੋਲੇ। ਇੱਕੋ ਟਰਾਂਸਮੀਟਰ ਤੇ ਲਾ ਰੱਖਿਆ ਤਾਂ ਪਹਿਲਾਂ। ਇਹ ਜਿਹਾ ਤੂਫਾਨ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਲਿਆ, ਪਹਿਲੀ ਵਾਰ ਬਾਈ। ਬਾਪ ਮਿੱਤਰੋ, ਕੁਛ ਵੀ ਅੱਖਾਂ ਭਰ ਗਈਆਂ, ਕੁਛ ਨਹੀਂ ਦਿਖ ਰਿਹਾ। ਏ ਬਾਈ, ਬੱਲਾ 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 ਬੱਲਾ, ਦੇਖੋ ਤਾਂ ਸਹੀ ਕਿਆ ਸਿਸਟਮ ਹੋਇਆ। ਮੀਂਹ ਦੇ ਹੋ ਗਏ, ਪਰਨਾ ਮੇਰਾ ਉੱਡ ਰਿਹਾ, ਮੇਰੇ ਤੋਂ ਪਰਨਾ ਨਹੀਂ ਸੰਭਲ ਰਿਹਾ ਆਪਣਾ, ਪਰਨਾ ਵੀ ਉੱਡ ਰਿਹਾ। ਤੂਫਾਨ ਮਾਰੋ ਨਿਗਾਹ ਤੁਸੀਂ ਦੇਖੋ ਕਿੰਨਾ ਤਕੜਾ, ਮਤਲਬ ਟਰੈਕਟਰ ਦੇ ਉੱਤੇ 'ਚ ਖੜ ਹੋਣਾ। ਓਹੋ, ਤੂੜੀ ਸਾਰੀ ਹੋ ਗਈ, ਕਿੱਡਾ ਢੇਲ ਤਾਂ ਤੂੜੀ ਦਾ। ਆਹ ਦੇਖੋ ਲੈਣ ਲੱਗੀ ਤੂੜੀ ਦੀ, ਪਹੁੰਚਾਤੀ ਕਿਸੇ ਦੇ ਪਿੰਡੇ। ਟਰੈਕਟਰ ਹਿੱਲ ਰਿਹਾ ਬਾਈ ਮਿੱਤਰੋ, ਟਰੈਕਟਰ ਵੀ ਹਿੱਲ ਰਿਹਾ। ਹਾਂ, ਆ ਗਿਆ ਨਜ਼ਾਰਾ।
ਅੱਜ ਤਾਂ ਨਜ਼ਾਰਾ ਆ ਗਿਆ।
ਚਲੋ ਬਈ ਮਿੱਤਰੋ, ਲੈ ਵੀ ਅੰਬ ਅੰਬਾਂ ਕੰਨੀ ਨੂੰ ਹੋਈਏ ਹੁਣ।
ਸਾਰਿਆਂ ਕੋਲ ਜਿਹਨਾਂ ਜਿਹਨਾਂ ਦੇ ਨੇੜੇ ਤੇੜੇ ਅੰਬ ਆ ਨਾ ਜਿਹੜਾ ਜੀ, ਉਹ ਭੱਜ ਭੱਜ ਕੇ ਉਹ ਅੰਬ ਕੋਲ ਚਲੇ ਜਾਓ।
ਇਹਦਾ ਵੀਡੀਓ ਕੱਲ ਨੂੰ ਪੈਣੀ ਹੈ, ਜਦ ਤੱਕ ਤਾਂ ਖਬਰੇ ਅੰਬ ਵੀ ਨਹੀਂ ਰਹਿਣਾ, ਇਹ ਤਾਂ ਬਹੁਤ ਲੇਟ ਹੋ ਜਾਣਾ। ਦੇਖੋ ਬਾਈ ਪਾਣੀ ਖੜ ਗਿਆ, ਦੇਖੋ ਪਾਣੀ ਖੇਤਾਂ ਦੇ ਵਿੱਚ
ਸੇ ਸੇ ਲੱਗ। ਹਾਂ ਜੀ ਹਾਂ।
ਐਨ ਪੂਰੇ ਰੰਗ ਲਾ ਗਿਆ ਰੱਬ, ਪੂਰੇ ਫੁੱਲ ਬਟਾ ਫੁੱਲ। ਤੁਸੀਂ ਮੌਸਮ ਦੇਖੋ ਕਿੰਨਾ ਜ਼ੁਲਮੀ ਹੋਇਆ ਵਾ, ਜ਼ੁਲਮੀ ਕੰਮ ਹੋਇਆ ਵਾ ਪੂਰਾ ਜ਼ੁਲਮੀ। ਮਾ ਠੀਕ ਹੈ ਨਾ, ਪੈਰ ਗੜਦਾ ਨਹੀਂ,
ਬਿਲਕੁਲ ਵੀ ਕਿਹੜਾ ਹੋ ਗਿਆ।
ਕਿਹੜਾ ਕਰਤਾ। ਮਸ਼ੀਨ ਬੜੀ ਘੈਂਟ ਭੱਜੀ ਫਿਰੂਗੀ ਜੀਰੀ ਲਾਉਣੇ ਵਾਲੀ ਇਹਦੇ ਚ।
ਹਾਂ,
ਦੋ ਦੋ ਤਿੰਨ ਤਿੰਨ ਇੰਚ ਖੜਾ ਪਾਣੀ ਦੇਖੀ ਫਿਰ ਨਜ਼ਾਰਾ ਆਉਂਦਾ, ਮਿੰਟੋ ਮਿੰਟੀ ਕੰਮ।
ਇਹਦਾ ਵੀ ਪਾਣੀ ਬਦਲਣ ਗਿਆ ਵਾਜਾ ਬਣਾ ਦਾ ਤੇਲ ਬਦਲਣਾ।
ਬਸ ਠੀਕ ਹੈ, ਲੈ ਛੱਤੀ ਦੀ ਕੱਢ ਬਾਹਰ।
ਮੇਰੇ ਬੂਟ ਪਏ ਵੇ ਆ।
ਉਹ ਫਿਰ ਉਹ ਬਾਈ ਤਵੇ ਦੇਖੋ, ਉਹ ਕਿਹੜੇ ਦੂਏ ਲੋਟਾ, ਉਹ ਤਾਂ ਕੱਢਦਾ ਨਹੀਂ, ਜੇ ਕੱਢ ਲੱਗਿਆ ਵਾਪਸ ਆ ਜੀ।
ਐ ਕਰੀ ਉਹਨੇ ਵਿੱਚ ਕਰਕੇ
ਹਾਂ ਹਾਂ ਨਾ ਉਰੇ ਨੂੰ ਉਰੇ ਨੂੰ ਚੜਾ ਲੈਣਾ ਇਹਨੇ ਇੱਥੇ ਨੂੰ।
ਕਰਾਂ
ਹਾਂ ਹਾਂ ਗੋਗੀ ਬੈਕ ਲੈ ਕੇ ਨਾ, ਜਿੱਥੇ ਨੂੰ ਮੈਂ ਖੜਾ ਇੱਥੇ ਨੂੰ ਚੜਾ। ਨਾ ਨਾ ਉਤਰਨਾ ਕਿਉਂ ਨਹੀਂ, ਸਮਾਨ ਨਹੀਂ ਰੱਖਣਾ ਅੰਦਰੋਂ ਹਲੇ ਕਿ ਨਹੀਂ, ਸਮਾਨ ਨਹੀਂ ਖੋਲਿਆ ਵਾ ਸਾਰਾ, ਉਹ ਕਮਰੇ 'ਚ ਰੱਖਿਆ ਵਾ ਸਮਾਨ ਬਈ। ਹਾਂ ਹਾਂ ਆ ਚੰਗਾ ਕੰਮ ਆ ਤੇਰਾ। ਠੰਡਾ ਠੰਡਾ।
ਕਰ ਗਿਆ ਪੂਰਾ ਬਸ।
ਹਾਂ ਫੁੱਲ ਹੋ ਗਿਆ।
ਚੱਲ ਕਰਾਂ ਮੈਂ।
ਹਾਂ।